ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਭੈਣ ਭਰਾਵਾਂ ਦਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਆਪਾਂ ਮਾਲ ਲੈ ਰਹੇ ਹਾਂ, ਇੰਨਾ ਪਿਆਰਾ ਮਾਲ ਹੈ, ਬਹੁਤ ਵਧੀਆ, ਬਹੁਤ ਸੋਹਣਾ ਤੇ ਇੰਨੀਆਂ ਕੁ ਜ਼ਿਆਦਾ ਵਧੀਆ ਬੈੱਡ ਸ਼ੀਟਾਂ, ਬਹੁਤ ਸੋਹਣੀਆਂ, ਬਹੁਤ ਸੋਹਣੀਆਂ, ਜਿਹੜੇ ਜਿਹੜੇ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ। ਇੱਥੇ ਤਾਂ ਛੱਡਣ ਵਾਲੀ ਤਾਂ ਕੋਈ ਚੀਜ਼ ਹੈ ਨਹੀਂ, ਵੈਸੇ ਇੱਕ ਵੀ ਚੀਜ਼ ਛੱਡਣ ਵਾਲੀ ਨਹੀਂ। ਦਿਲ ਕਰਦਾ ਕਿ ਮੈਂ ਸਾਰਾ ਘਰ ਲੈ ਜਾਵਾਂ, ਲੇਕਿਨ ਸਾਰਾ ਘਰ ਲੈ ਜਾਣ ਵਾਸਤੇ ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਚਾਹੀਦਾ, ਕਿਉਂਕਿ ਤੁਸੀਂ ਸਾਰੇ ਜੋ ਖਰੀਦੋਗੇ ਤਾਂ ਮੈਂ ਸਾਰਾ ਲੈ ਕੇ ਜਾਊਂਗੀ, ਠੀਕ ਹੈ ਨਾ ਜੀ? ਤੁਸੀਂ ਮੰਨੋਗੇ ਨਹੀਂ, ਮੈਨੇ ਇੰਨੇ ਪਿਆਰੇ ਪਿਆਰੇ, ਇਹ ਵੀ ਦੇਖੋ ਬੈੱਡਸ਼ੀਟ, ਇਹ ਵੀ ਇੰਨੀ ਪਿਆਰੀ ਹੈ। ਤੁਸੀਂ ਫੈਬਰਿਕ ਦੇਖੋਗੇ ਨਾ, ਮੈਨੇ ਮਾੜਾ ਜਿਹਾ ਹੀ ਖੁਲਵਾਇਆ, ਨਵਾਂ ਕੱਪੜਾ ਆਇਆ ਇਹਨਾਂ ਕੋਲ ਇਹ ਵਾਲਾ। ਕਹਿੰਦੇ ਇਸ ਤੋਂ ਪਹਿਲਾਂ ਨਾ ਕੱਪੜਾ ਹੋਰ ਆਂਦਾ ਥੋੜ੍ਹਾ ਜਿਹਾ, ਇਸ ਵਾਰ ਕੰਪਨੀ ਨੇ ਚੇਂਜ ਕਰਕੇ ਭੇਜਿਆ ਦੀਵਾਲੀ ਕਰਕੇ। ਤੁਸੀਂ ਮੰਨੋਗੇ ਨਾ, ਮੈਂ ਇੰਨੇ ਕੁ ਮਾੜਾ ਜਿਹਾ ਹੀ ਹੱਥ ਹੀ ਲਾਇਆ, ਸਿਰਫ ਪੋਲੋਥੀਨ ਹੀ ਖੋਲ੍ਹਿਆ, ਮੈਨੇ ਉਸੇ ਟਾਈਮ ਨਾ 8-10 ਪੀਸ ਕਢਵਾ ਲਏ। ਹੁਣ ਇਹਦੀ ਵੀਡੀਓ ਬਣੇਗੀ ਘਰ ਜਾ ਕੇ, ਕਿਉਂਕਿ ਇੱਥੇ ਨਾ ਰਸ਼ ਹੋਣ ਕਰਕੇ ਵੀਡੀਓਜ਼ ਨਹੀਂ ਬਣਾਉਣ ਦਿੰਦੇ। ਸਿਰਫ ਥੋੜ੍ਹਾ ਜਿਹਾ ਹੀ ਟਾਈਮ ਕੱਢ ਕੇ ਮੈਂ ਥੋੜ੍ਹੀ ਜਿਹੀ ਬਣਾਉਂਦੀ ਹਾਂ, ਤੁਹਾਨੂੰ ਦਿਖਾ ਰਹੀ ਹਾਂ ਕਿ ਮੇਰੇ ਕੋਲ ਮਾਲ ਦੀ ਕਮੀ ਨਹੀਂ ਹੈਗੀ, ਵੈਰਾਈਟੀ ਦੀ ਕਮੀ ਨਹੀਂ ਹੈਗੀ, ਵੈਰਾਈਟੀ ਇੰਨੀ ਆ, ਤੁਸੀਂ ਵੀ ਕਹੋਗੇ, ਉਹ ਤਾਂ ਤੁਹਾਨੂੰ ਕੋਈ ਫਰਕ ਨਹੀਂ ਇਸ ਗੱਲ ਦਾ ਕਿ ਵੈਰਾਈਟੀ ਚਾਹੇ ਮੇਰੇ ਕੋਲ 10 ਪੀਸ ਹੈ, ਚਾਹੇ ਮੇਰੇ ਕੋਲ 50 ਪੀਸ ਹੈ, ਤੁਹਾਨੂੰ ਮਾਲ ਚਾਹੀਦਾ। ਤੁਸੀਂ ਤਾਂ ਇਸ ਗੱਲ ਤੇ ਜ਼ਿਆਦਾ ਲਾਗੂ ਹੋਣਾ ਕਿ ਕੱਪੜਾ ਕਿਹੋ ਜਿਹਾ, ਉਹ ਚੀਜ਼ ਕਿਹੋ ਜਿਹੀ ਹੈ, ਉਹਦੇ ਰੰਗ ਕਿਹੋ ਜਿਹੇ ਨੇ। ਤੁਸੀਂ ਤਾਂ ਸਿਰਫ ਮੈਨੂੰ ਇਹੋ ਹੀ ਪੁੱਛਣਾ ਤੇ ਇਹੋ ਹੀ ਮੈਂ ਤੁਹਾਨੂੰ ਦੱਸਣਾ ਕਿ ਇੱਕਦਮ ਫਾਈਨ, ਇੱਕਦਮ, ਇੱਕਦਮ ਫਾਈਨ, ਇੱਕਦਮ ਫਾਈਨ, ਇੱਕਦਮ ਪਰਫੈਕਟ। इससे ज़्यादा तो मैं बोल ही नहीं सकती कि इतना बढ़िया कपड़ा, इतना बढ़िया कपड़ा है। ਲੋ ਜੀ, ਥੋੜ੍ਹੀ ਜਿਹੀ ਹਿੰਦੀ ਯੂਜ਼ ਕਰ ਲਈ, ਕਿਉਂਕਿ ਮੈਨੂੰ ਇੱਥੇ ਬਹੁਤ ਜੋ ਮੇਰੇ ਨਾਲ ਜੁੜੇ ਉਹ ਕਹਿੰਦੇ, "ਆਂਟੀ, ਥੋੜ੍ਹਾ ਪਲੀਜ਼ ਹਿੰਦੀ ਵੀ ਵਿੱਚ ਐਡ ਕਰ ਲਿਆ ਕਰੋ।" ਭਈਆ, ਇੱਕ ਉਹ ਵਾਲੀ ਵੀ ਕੱਢ ਲਿਓ ਜੋ ਉੱਪਰ ਨਹੀਂ ਪਈ ਹੈਗੀ, ਉਹ ਵਾਈਟ ਕਲਰ ਦੇ ਉੱਪਰ ਜਿਹੜੇ ਜਿਹੜੇ ਰੰਗ ਆਪ ਇਸ ਤੋਂ, ਹਾਂ, ਇਹ ਉੱਪਰ ਵਾਲੀ, ਇਹ ਵੀ ਕੱਢਿਓ, ਇਹ ਵੀ ਅੱਛਾ ਲੱਗ ਰਿਹਾ। ਇਹ ਕਿਆ ਕੱਪੜਾ ਹੈ?
ये केसमेंट में।
ਅੱਛਾ, ਕੇਸਮੈਂਟ ਹੈ ਨਾ ਕਿ ਬਜਾਜ ਦਾ ਜਾਂ ਰਿਚ ਲੁੱਕ ਦਾ?
स्वराज का।
ਸਵਰਾਜ ਦਾ। ਨਹੀਂ, ਇਹ ਰਹਿਣ ਦਿਓ, ਇਹ ਰਹਿਣ ਦਿਓ। ਇਹਦਾ ਵੈਸੇ ਹੀ ਕਲਰ ਲੱਗਿਆ ਦੂਰ ਤੇ ਅੱਛਾ, ਪਰ ਨਹੀਂ, ਇਹ ਨਹੀਂ। ਪਰ ਇੱਕ ਵਾਰੀ ਦੇਖ ਲਵਾਂ। ਨਹੀਂ, ਉਹਦੇ ਨਾਲੋਂ ਤਾਂ ਮੇਰਾ ਹੀ ਠੀਕ ਹੈ, ਇਹ ਰਹਿਣ ਦਿਓ। ਤੇ ਇੱਕ ਇੰਨੀ ਵਧੀਆ ਚੀਜ਼ ਹੈ ਨਾ, ਇੰਨੀ ਵਧੀਆ, ਤੁਹਾਡੇ ਲਈ ਨਾ ਅੱਜ ਬਹੁਤ ਸੋਹਣੀ ਸੋਹਣੀ ਬੈੱਡ ਸ਼ੀਟਾਂ ਲੈ ਰਹੀ ਹਾਂ ਮੈਂ, ਬਹੁਤ ਸੋਹਣੀ ਸੋਹਣੀਆਂ। ਪਲੀਜ਼ ਆਰਡਰ ਬਿਲਕੁਲ ਫਾਸਟ ਨਾਓ ਦਿਓ, ਤਾਂ ਕਿ ਦੇਖੋ ਹੁਣ ਦੋ ਦੋ ਭੈਣਾਂ ਨਾ ਮੰਗਣਗੀਆਂ, ਤਿੰਨ ਤਿੰਨ ਚਾਰ ਚਾਰ ਆਣਗੀਆਂ ਇੱਕ ਇੱਕ ਚੀਜ਼ ਦੇ ਆਰਡਰ, ਪਰ ਨਾ ਦੀਵਾਲੀ ਕਰਕੇ ਫਟਾਫਟ ਮਾਲ ਨਿਕਲ ਰਿਹਾ, ਫਟਾਫਟ ਨਿਕਲ ਰਿਹਾ।
ਆ ਕੇ ਆਪਾਂ ਘਰ, ਘਰ ਆ ਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਸੋਹਣੀ ਸੋਹਣੀ ਬੈੱਡ ਸ਼ੀਟਾਂ। ਇੱਥੇ ਆ ਕੇ ਨਾ ਜੀ ਦੁਕਾਨ 'ਚ ਨਹੀਂ ਖੋਲਣ ਦਿੰਦੇ ਹੈਗੇ। ਉਹ ਕਹਿੰਦੇ ਚਾਹੇ 1 ਕਰੋੜ ਦਾ ਮਾਲ ਲਓ, ਚਾਹੇ 1000 ਦਾ ਲਓ, ਚਾਹੇ ਲਓ ਤੁਸੀਂ 10,000 ਦਾ, ਪਰ ਇੱਥੇ ਪਲੀਜ਼ ਉਹ ਹੱਥ ਬੰਨ੍ਹ ਕੇ ਖੜ੍ਹ ਜਾਂਦੇ ਨੇ ਵੀ ਪਰ ਇੱਥੇ ਸਾਡੀ ਦੁਕਾਨ ਤੇ ਵੀਡੀਓ ਬਿਲਕੁਲ ਬਣਾਉਣ ਦਾ ਅਲਾਉਡ ਨਹੀਂ ਹੈਗੀ। ਇਸ ਕਰਕੇ ਮੈਂ ਘਰ ਹੀ ਬਣਾਉਂਦੀ ਹਾਂ, ਨਾਲੇ ਮੈਨੂੰ ਵੀ ਬਹੁਤ ਜ਼ਿਆਦਾ ਸਕੂਨ ਘਰ ਆ ਕੇ ਮਿਲਦਾ ਹੈ। ਤੇ ਬਹੁਤ ਸੋਹਣੀਆਂ ਬੈੱਡ ਸ਼ੀਟਾਂ ਹੈ। ਇਹ ਮਾਲ ਉਹ ਆਇਆ ਜੋ ਅੱਜ ਤੋਂ ਪਹਿਲਾਂ ਕਦੀ ਸੇਲ ਕੀਤਾ ਹੀ ਨਹੀਂ ਹੈਗਾ। ਇੰਨੀ ਜ਼ਿਆਦਾ ਪਰਫੈਕਟ ਬੈੱਡ ਸ਼ੀਟਾਂ ਆਈਆਂ, ਇੰਨੀਆਂ ਕੁ ਜ਼ਿਆਦਾ ਮੈਂ ਦੱਸ ਨਹੀਂ ਸਕਦੀ, ਜ਼ਿਆਦਾ ਇੰਗਲਿਸ਼ ਬੋਲ ਨਹੀਂ ਸਕਦੀ, ਜ਼ਿਆਦਾ ਦੱਸ ਨਹੀਂ ਸਕਦੀ, ਪਰ ਇੰਨਾ ਕਹਿ ਰਹੀ ਹਾਂ ਬਿਲਕੁਲ ਦੇਸੀ ਪੰਜਾਬੀ ਦੇ ਵਿੱਚ ਕਿ ਇੰਨੀ ਕੁ ਜ਼ਿਆਦਾ ਵਧੀਆ ਬੈੱਡ ਸ਼ੀਟਾਂ ਆਈਆਂ। ਅਗਰ ਮਾੜੀ ਜਿਹੀ ਲੀਕ ਪੈ ਗਈ ਨਾ ਬੈੱਡ ਸ਼ੀਟ ਤੇ ਹਿੱਲਣ ਦੀ, ਤਾਂ ਤੁਸੀਂ ਮੇਰਾ ਨਾਮ ਬਦਲ ਦਿਓ, ਮੋਨਿਕਾ ਤੇ ਸੋਨਿਕਾ ਰੱਖ ਦਿਓ। ਇੰਨੀ ਜ਼ਿਆਦਾ ਸੋਹਣੀ ਸੋਹਣੀ ਬੈੱਡ ਸ਼ੀਟ ਆਈਆਂ। ਇਹ ਵਾਲੀ ਦਿਖਾਵਾਂਗੇ, ਇਹਦੇ ਨਾਲ ਦੀ ਆਪਾਂ ਨੇ ਗਰੀਸ ਵੀ ਭੇਜੀ ਆ, ਹਜੇ ਉਹਨਾਂ ਕੋਲ ਪਹੁੰਚੀ ਨਹੀਂ ਹੈਗੀ, ਬਸ ਪਹੁੰਚਣ ਵਾਲੀ ਉਹ ਹੈ। ਤੇ ਇੱਕ ਪਾਰਸਲ ਆਪਾਂ ਨੇ ਹੋਰ ਤਿਆਰ ਕਰਨਾ ਹੁਣ ਆਪਣੀ ਭੈਣ ਦਾ। ਤੇ ਬੈੱਡ ਸ਼ੀਟ ਆਈ ਹੈ ਬਹੁਤ ਸੋਹਣੀ, ਬਹੁਤ ਵੱਡੇ ਪਿੱਲੋ ਕਵਰ, ਬੈੱਡ ਸ਼ੀਟ ਇੱਕਦਮ ਇੰਨੀ ਕੁ ਜ਼ਿਆਦਾ ਵਧੀਆ। ਇਹ ਉਹ ਚੀਜ਼ਾਂ ਨੇ ਜਿਹੜੀਆਂ ਨਾ ਕਦੀ ਖਰਾਬ ਹੋਣ ਵਾਲੀਆਂ। ਇਹ ਉਹ ਚੀਜ਼ਾਂ ਨੇ ਜੋ ਨਾ ਕਦੀ ਖਰਾਬ ਹੋਣ ਵਾਲੀਆਂ। ਇੰਨੀ ਕੁ ਪਿਆਰੀ ਬੈੱਡ ਸ਼ੀਟ ਹੈ, ਇੰਨੀ ਸੋਹਣੀ, ਪਿੱਛੇ ਇੱਕ ਭਾਵ ਤੇ ਖੜ ਦਿੱਤੀ, ਕੋਈ ਜਗ੍ਹਾ ਹਿੱਲੀ ਨਾ ਬਿਲਕੁਲ ਵੀ। ਆ ਦੇਖੋ ਜੀ, ਇਹ ਹੈਗਾ ਜੀ ਪਿੱਲੋ ਕਵਰ, ਬਹੁਤ ਸੋਹਣਾ ਡਿਜ਼ਾਈਨ ਆ ਬੈੱਡ ਸ਼ੀਟ ਦਾ ਵੀ, ਪਿੱਲੋ ਕਵਰ ਦਾ ਵੀ, ਡਿਜ਼ਾਈਨ ਵੀ ਤੇ ਚੀਜ਼ ਵੀ ਇੰਨੀ ਜ਼ਿਆਦਾ ਹੈ, ਬਹੁਤ ਇੱਕਦਮ ਫਾਈਨ ਕੁਆਲਿਟੀ ਹੈ। ਤੇ ਸਾਈਜ਼ ਰਹੇਗਾ ਇਹਦਾ ਕਿੰਗ ਸਾਈਜ਼, ਕਿੰਗ ਸਾਈਜ਼ ਰਹੇਗਾ ਔਰ ਪ੍ਰਾਈਸ ਰਹੇਗਾ 4000 ਰੁਪਇਆ ਜੀ। ਤੇ ਨਾ ਜੇ ਤੁਸੀਂ ਇਹਨੂੰ ਡਬਲ ਵੀ ਵਿਛਾ ਸਕਦੇ ਆ, ਪਰ ਡਬਲ ਇਹਦੇ ਚ ਇਹ ਆ ਕਿ ਕੰਨੀ ਮੁੜੇਗੀ ਉਂਝ, ਪਰ ਉਂਝ ਵਿਛਾ ਸਕਦੇ ਆ। ਡਬਲ ਬੁਣਤੀ ਦੀ ਆ ਨਾ ਬੈੱਡ ਸ਼ੀਟ। ਬੈੱਡ ਸ਼ੀਟਾਂ ਦਾ ਮਾਲ ਆ ਗਿਆ, ਵਾਧੂ ਆ ਗਿਆ ਆਪਣੇ ਕੋਲ, ਜਿੰਨਾ ਮਰਜ਼ੀ ਚੁੱਕੋ। ਕੁਛ ਮੈਂ ਅੰਦਰ ਰੱਖਿਆ, ਪਰ ਅੱਜ ਮੈਂ ਦੋ ਪਾਰਟ ਦੇ ਵਿੱਚ ਇੰਨਾ ਹੀ ਦਿਖਾਉਂਗੀ। ਪਹਿਲਾਂ ਇਹ ਵਾਲਾ ਕੱਢਾਂਗੇ, ਇੱਕਦਮ ਬਹੁਤ ਵਧੀਆ। ਇੱਕ ਗੱਲ ਹੋਰ ਮੈਂ ਕਹਾਂਗੀ ਕਿ ਕਿਉਂਕਿ ਸਾਈਜ਼ ਨਾ ਜੀ ਬਹੁਤ ਵੱਡਾ ਬੈੱਡ ਸ਼ੀਟ ਦਾ। ਆ ਦੇਖੋ, ਡਿਜ਼ਾਈਨ ਦੇਖੋ ਤੁਸੀਂ। ਪ੍ਰਾਈਜ਼ ਹੈਗਾ ਜੀ 4000 ਰੁਪਏ। ਕਿਸੇ ਨੇ ਵੀ ਲੈਣੀ ਹੋਊਗੀ ਨਾ ਤਾਂ ਸਕਰੀਨਸ਼ਾਟ ਇੱਥੋਂ ਹੀ ਚੱਕ ਲਿਓ। ਡਿਜ਼ਾਈਨ ਹੋਰ ਮਿਲੇਗਾ, ਸੇਮ ਡਿਜ਼ਾਈਨ ਹੀ ਮਿਲੇਗਾ, ਫੈਬਰਿਕ ਸੇਮ ਹੀ ਮਿਲੇਗਾ। ਇਹਦੇ ਵਿੱਚ ਹੀ ਕੁਇਲਟ ਹੁੰਦਾ ਹੈ, ਇਹਦੇ ਵਿੱਚ ਹੀ ਕੁਇਲਟਡ ਹੁੰਦਾ ਹੈ ਤੇ ਡਬਲ ਬੁਣਤੀ ਦੀ ਆ, ਵਿੱਚ ਨਾ ਫੋਮ ਨਹੀਂ ਹੈਗੀ, ਬੁਣਤੀ ਡਬਲ ਹੈ। ਬੈੱਡ ਸ਼ੀਟ ਇੱਕਦਮ ਇੰਨੀ ਕੁ ਜ਼ਿਆਦਾ ਵਧੀਆ ਹੈ, ਬਹੁਤ ਸੋਹਣੀ ਬੈੱਡ ਸ਼ੀਟ ਹੈ। ਪ੍ਰਾਈਜ਼ 4000 ਰੁਪਏ, ਕਿੰਗ ਸਾਈਜ਼ ਤੋਂ ਵੀ ਸਾਈਜ਼ ਵੱਡਾ ਹੈ। ਆ ਦੇਖੋ ਜੀ, ਜਿਹੜਾ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ ਨਾ, ਸੇਮ ਡਿਜ਼ਾਈਨ ਇਹੀ ਰਹੇਗਾ ਬੈੱਡ ਸ਼ੀਟ ਦੇ ਵਿੱਚ। ਮੈਂ ਤੁਹਾਨੂੰ ਪਿੱਲੋ ਕਵਰ, ਚਲੋ ਪਿੱਲੋ ਕਵਰ ਖੋਲ੍ਹ ਕੇ ਦਿਖਾ ਦਿੰਨੀ ਆ।
ਇੰਨੀ ਕੁ ਜ਼ਿਆਦਾ ਵਧੀਆ ਬੈੱਡ ਸ਼ੀਟ ਹੈ, ਬਹੁਤ ਸੋਹਣੀ ਹੈ। ਜਿਹੋ ਜਿਹਾ ਰੰਗ ਤੁਹਾਨੂੰ ਦਿਖ ਰਿਹਾ ਨਾ, ਸੇਮ ਉਹੀ ਰੰਗ ਆਏਗਾ। ਖੁੱਲੇ ਚੌੜੇ ਪਿੱਲੋ ਕਵਰ ਆਣਗੇ ਜੀ ਐਨ, ਤੇ ਬੈੱਡ ਸ਼ੀਟ ਐਨ ਖੁੱਲੀ ਚੌੜੀ ਆਊਗੀ। ਇੱਕ ਦੋ ਖੋਲ ਲੂੰਗੀ ਮੈਂ, ਇੱਕ ਦੋ ਬੈੱਡ ਸ਼ੀਟਾਂ ਖੋਲੂੰਗੀ, ਜਿਹਦੇ ਜਿਹਦੇ ਪ੍ਰਾਈਸ ਉਹ ਰਹਿਣਗੇ ਨਾ ਜੀ ਸੇਮ। ਬਹੁਤ ਸੋਹਣੇ। ਇਹਦਾ ਪ੍ਰਾਈਸ ਹੈਗਾ ਜੀ 1600 ਰੁਪਏ। ਇਹ 1600 ਰੁਪਏ ਤੇ ਨਾ ਉੱਪਰ ਹੈ ਨਾ ਨੀਚੇ ਹੈ। ਬਹੁਤ ਹੀ ਵਧੀਆ ਬੈੱਡ ਸ਼ੀਟ ਹੈ, ਬਹੁਤ ਸੋਹਣੀ। ਤੇ ਬਾਕੀ ਬਹੁਤ ਸੋਹਣੀ ਆ। ਇਹ ਬਲੌਕ ਪ੍ਰਿੰਟਿੰਗ ਦੇ ਵਿੱਚ ਬੈੱਡ ਸ਼ੀਟਾਂ ਆਈਆਂ, ਬਹੁਤ ਸੋਹਣੀ, ਬਹੁਤ ਹੀ ਪਿਆਰੀ, ਇੱਕਦਮ ਫਾਈਨ ਕੁਆਲਿਟੀ। ਲਓ ਜੀ, ਇਹ ਵੀ ਕਿੰਗ ਸਾਈਜ਼ ਹੈ। ਮੈਂ ਇਹਨਾਂ ਨੂੰ ਜ਼ਿਆਦਾ ਨਹੀਂ ਖੋਲਾਂਗੀ। ਜਿਹੜਾ ਤਾਂ ਉੱਪਰ ਵਾਲਾ, ਜਿਹੜਾ ਤਾਂ ਪਿੱਲੋ ਕਵਰ, ਜਿੱਧਰ ਪਿੱਲੋ ਕਵਰ ਰੱਖਾਂਗੇ, ਉਧਰ ਇਹ ਬੂਟੀ ਵਾਲਾ ਡਿਜ਼ਾਈਨ ਆਏਗਾ। ਇਹ ਛੋਟੀ ਛੋਟੀ ਬੂਟੀ ਹੈ, ਬਹੁਤ ਸੋਹਣਾ ਸੋਹਣਾ, ਬਹੁਤ ਸੋਹਣਾ ਕਲਰ ਵੀ ਬਹੁਤ ਸੋਹਣਾ ਹੈ ਤੇ ਬੂਟੀ ਵੀ ਬਹੁਤ ਸੋਹਣੀ ਹੈ ਤੇ ਫੈਬਰਿਕ ਵੀ ਬਹੁਤ ਸੋਹਣੀ ਹੈ। ਔਰ ਅੱਜ ਇੰਡੀਆ ਦੇ ਵਿੱਚ ਨਾ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ।
मुझे नहीं लग रही।
ਤੂੰ ਨਹਾ ਕੇ ਆਈ ਹੋਣੀ ਆ।
मेरे को भी मेरे को भी नहीं लग रही।
ਮੈਂ ਦੁਪਹਿਰੇ ਨਹਾਈ ਸੀ ਪੁੱਤ।
इससे पहले हम अंदर बैठे थे ना।
ਮੈਂ ਬਾਹਰੋਂ ਆਈ ਹਾਂ ਪੁੱਤ, ਮੇਰੇ ਕੋਲ ਨਾ ਕਾਫੀ ਦੂਰ ਤੋਂ ਰਿਕਸ਼ਾ ਵਾਲਾ ਬਹੁਤ ਦੂਰ ਉਤਾਰ ਗਿਆ ਤਾਂ, ਉੱਥੇ ਤੋਂ ਤੁਰ ਕੇ ਆਈ ਹਾਂ ਇੰਨੀ ਦੂਰ ਤੋਂ। ਤੇ ਇੰਨੀ ਸੋਹਣੀ ਬੈੱਡ ਸ਼ੀਟ ਹੈ ਜੀ, ਬਹੁਤ ਸੋਹਣੀ। ਪਲੀਜ਼ ਆਰਡਰ ਜਲਦੀ ਜਲਦੀ ਦਿਓ। ਕਿੰਗ ਸਾਈਜ਼ ਦੇ ਵਿੱਚ ਹੀ ਸਾਰਾ ਮਾਲ ਆਇਆ ਹੈ। ਪ੍ਰਾਈਸ 1600 ਰੁਪਏ ਹੈ ਤੇ ਇਹਦੇ ਪਿੱਲੋ ਕਵਰ ਦੇਖੋ ਜੀ, ਸਨਾ ਨੇੜੇ ਤੇ ਲਿਆ ਕੇ ਘੁਮਾ। ਆਹ ਚੀਜ਼ ਦੇਖੋ, ਪੂਰੀ ਦਿਖਾ। ਦੇਖੋ ਤੁਸੀਂ, ਇਹ ਕਿੰਨੀ ਪਿਆਰੀ ਲੱਗਦੀ ਹੈ ਪਾਨ ਦੇ ਪੱਤੇ ਦੀ ਤਰ੍ਹਾਂ। ਤੁਸੀਂ ਮੰਨੋਗੇ ਨਹੀਂ, ਜਿਹੜੇ ਬਹੁਤ ਬਹੁਤ ਬੜੇ ਬੜੇ ਯੂਟਿਊਬਰ ਹੈ ਨਾ, ਬਹੁਤ ਬੜੇ ਬੜੇ ਹਿੰਦੀ ਯੂਟਿਊਬਰ, ਸਭ ਤੋਂ ਬੈਸਟ ਯੂਟਿਊਬਰ ਬੜੇ ਬੜੇ ਹੈ, ਤੇ ਇਹ ਉਹਨਾਂ ਦੇ ਘਰਾਂ ਵਿਛੀਆਂ ਹੁੰਦੀਆਂ ਜੀ, ਜਿਹੜੇ ਇੱਕਦਮ ਬਹੁਤ ਹੀ ਵਧੀਆ ਹੋਣੇ ਤੇ ਪ੍ਰਾਈਸ ਵੀ ਇੰਨਾ ਜ਼ਿਆਦਾ ਵਧੀਆ। ਔਰ ਮੇਨ ਗੱਲ ਇਹ ਹੈ ਨਾ ਕਿ ਕੰਟਰਾਸਟ ਪਿੱਲੋ ਹੈ। ਮੈਨੂੰ ਕੰਟਰਾਸਟ ਪਿੱਲੋ ਵਾਲੀਆਂ ਬੈੱਡਸ਼ੀਟਾਂ ਇੰਨੀਆਂ ਪਿਆਰੀਆਂ ਲੱਗਦੀਆਂ। ਆ ਦੇਖੋ ਜੀ, ਲਾਈਟ ਕਲਰ ਦੀ ਬੈੱਡਸ਼ੀਟ ਆਏਗੀ, ਡਾਰਕ ਕਲਰ ਦੇ ਪਿੱਲੋ ਕਵਰ ਆਣਗੇ। ਆ ਦੇਖੋ ਤੁਸੀਂ, ਪਿੱਲੋ ਕਵਰ ਦਾ ਡਿਜ਼ਾਈਨ ਦੇਖੋ ਤੁਸੀਂ, ਕਿੰਨਾ ਸੋਹਣਾ, ਬਹੁਤ ਸੋਹਣਾ। ਪਲੀਜ਼ ਜਿੱਥੇ ਕਿੱਥੇ ਵੀ ਇੱਕ ਕਮੈਂਟ ਕਰਕੇ ਅੱਜ ਮੈਨੂੰ ਪਲੀਜ਼ ਕਮੈਂਟ ਜ਼ਿਆਦਾ ਤੇ ਜ਼ਿਆਦਾ ਕਰਿਓ। ਇੱਕ ਹੱਥ ਬੰਨ੍ਹ ਕੇ ਪਲੀਜ਼ ਬੇਨਤੀ ਹੈ, ਜਿੱਥੇ ਕਿਤੇ ਤੱਕ ਤੁਸੀਂ ਮੈਨੂੰ ਦੇਖ ਰਹੇ ਹੋ ਨਾ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਕਿੱਥੋਂ ਕਿੱਥੋਂ ਮੈਨੂੰ ਦੇਖ ਰਹੇ ਹੋ, ਕਿੱਥੋਂ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ। ਠੀਕ ਹੈ ਜੀ, ਮੈਨੂੰ ਬਹੁਤ ਵਧੀਆ ਲੱਗਦਾ ਤੁਹਾਡੇ ਸਾਰੇ, ਜਦੋਂ ਤੁਸੀਂ ਮੈਨੂੰ ਇੰਨੀ ਦੂਰ ਤੋਂ ਦੇਖਦੇ ਹੋ, ਖੁਸ਼ੀ ਹੁੰਦੀ ਹੈ ਕਿ ਦੇਖ ਲਓ ਕਿੱਥੇ ਤੇ ਕਿੱਥੇ ਆਪਣੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਹੈ। ਤੇ ਬਾਕੀ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹਨਾਂ ਕਵਰਾਂ ਦੇ ਵਿੱਚ ਹੀ ਰੱਖੀਂ ਬੇਟੇ ਫਿਲਹਾਲ ਹਜੇ। ਚਲੋ, ਬਹੁਤ ਸੋਹਣੀ ਆ, ਕੁਆਲਿਟੀ ਇੰਨੀ ਵਧੀਆ ਹੈ।
ਦੀਵਾਲੀ ਦੇ ਵਿੱਚ ਨਾ ਅੱਜ ਇੱਕ ਮਹੀਨਾ ਹੈ, ਅੱਜ 19 ਤਰੀਕ ਹੈ ਤੇ 19 ਅਕਤੂਬਰ ਦੀ ਦੀਵਾਲੀ ਆ, ਹਜੇ ਇੱਕ ਮਹੀਨਾ ਪਿਆ। ਪਲੀਜ਼ ਫਾਸਟ ਆਰਡਰ ਦੇ ਦਿਓ ਜਿਨ੍ਹਾਂ ਜਿਨ੍ਹਾਂ ਨੇ ਮੰਗਾਣੇ। ਦੇਖੋ, ਮੈਨੂੰ ਵੀ ਟਾਈਮ ਲੱਗਦਾ ਥੋੜਾ ਥੋੜਾ ਵੀ ਪਹਿਲਾਂ ਪਾਰਸਲ, ਇੱਕ ਪਾਰਸਲ ਤਿਆਰ ਕਰਨੇ ਨੂੰ ਨਾ ਘੱਟ ਤੋਂ ਘੱਟ ਇੱਕ ਹਫ਼ਤਾ ਲੱਗ ਜਾਂਦਾ ਹੈ ਜੀ, ਕਿਉਂਕਿ ਕਈ ਵਾਰੀ ਭੈਣਾਂ ਨਾ ਦੋ ਚਾਰ ਚੀਜ਼ਾਂ ਪਸੰਦ ਕਰਦੀਆਂ, ਉਸ ਤੋਂ ਬਾਅਦ ਫਿਰ ਉਹ ਆਰਡਰ ਦੇ ਦਿੰਦੇ ਕਿ ਮੋਨਿਕਾ ਜੀ, ਇਹ ਵਾਲੀ ਚੀਜ਼ ਵੀ ਕਰ ਦਿਓ, ਇਹ ਵਾਲੀ ਕਰ ਦਿਓ। ਫਿਰ ਮੈਕਸਿਮਮ ਮੈਂ ਵੀ ਦੇਖੋ ਘਰਦਾਰ ਵਾਲੀ ਹਾਂ, ਮੇਰੇ ਵੀ ਘਰ ਦੇ ਕੰਮ ਹੈ, ਤਾਂ ਥੋੜਾ ਜਿਹਾ ਜਾਣ ਨੂੰ ਟਾਈਮ ਤਾਂ ਲੱਗਦਾ ਹੀ ਹੈ। ਬਾਕੀ ਕਿਸੇ ਦਾ ਸਮਾਨ ਐ ਨਹੀਂ ਹੈਗਾ ਵੀ ਆਪਾਂ ਨਹੀਂ ਲੈ ਕੇ ਆਂਦੇ। ਆਲ ਰਾਊਂਡਰ ਕੰਮ ਕਰਦੀ ਹਾਂ ਜੀ ਮੈਂ। ਇੱਕ ਪੰਜਾਬੀ ਜੁੱਤੀ ਤੋਂ ਲੈ ਕੇ, ਇੱਕ ਸਿੰਪਲ ਘਰ ਦੀ ਚੱਪਲ ਤੋਂ ਲੈ ਕੇ ਬੈੱਡ ਸ਼ੀਟਾਂ, ਕੱਪੜਾ, ਭਾਂਡੇ, ਕਰੋਕਰੀ, ਹਰ ਚੀਜ਼ ਮੈਂ ਸੇਲ ਕਰਦੀ ਹਾਂ, ਹਰ ਚੀਜ਼ ਮੈਂ ਸੇਲ ਕਰਦੀ ਹਾਂ। ਤੇ ਆ ਵੀ ਦੇਖੋ ਜੀ, ਇੰਨੀ ਪਿਆਰੀ ਬੈੱਡ ਸ਼ੀਟ ਹੈ। ਪਲੀਜ਼, ਹੁਣ ਤਾਂ ਇੰਡੀਆ ਦੇ ਵਿੱਚ ਵੀ ਬਹੁਤ ਘਰਾਂ ਦੇ ਵਿੱਚ ਨਾ ਕਿੰਗ ਸਾਈਜ਼ ਦੇ ਬੈੱਡ ਹੈ, ਤੇ ਉਹ ਆਹ ਵਾਲੀਆਂ ਬੈੱਡ ਸ਼ੀਟਾਂ ਨਾ ਛੱਡਿਓ ਨਾ। ਇਹ ਨਾ ਯੂਨੀਕ ਬੈੱਡ ਸ਼ੀਟਾਂ ਨੇ, ਯੂਨੀਕ। ਤੇ ਆਹ ਆਏਗੇ ਜੀ ਇਹਦੇ ਪਿੱਲੋ ਕਵਰ, ਬਹੁਤ ਸੋਹਣੇ, ਬਹੁਤ ਪਿਆਰੇ। ਆਹ ਦੇਖੋ ਜੀ। ਲਓ ਜੀ, ਇਹ ਵਾਲੀ ਦਾ ਡਿਜ਼ਾਈਨ ਆਪਾਂ ਤੁਹਾਨੂੰ ਇੱਥੋਂ ਹੀ ਦਿਖਾ ਦਿੰਦੇ ਹਾਂ। ਇਹ ਬੈੱਡ ਸ਼ੀਟ ਵੀ ਬਹੁਤ ਸੋਹਣੀ ਹੈ, ਬਹੁਤ ਸੋਹਣੀ ਬੈੱਡ ਸ਼ੀਟ ਹੈ, ਬਹੁਤ ਪਿਆਰੀ ਹੈ। ਦੇਖੋ ਜੀ, ਜਿਹੜਾ ਡਿਜ਼ਾਈਨ ਬਣਿਆ ਹੋਇਆ ਉਹੀ ਕਲਰ। ਕੱਪੜਾ ਨਾ ਮੈਂ ਸੇਮ ਦੇ ਦੂੰਗੀ। ਅਗਰ ਕਿਸੇ ਨੇ, ਮਤਲਬ ਕਿ ਹੁਣ ਜਿਵੇਂ ਮੈਂ ਆਹ ਵਾਲੀ ਬੈੱਡ ਸ਼ੀਟ ਵੀ ਖੋਲ੍ਹਣ ਲੱਗੀ ਹਾਂ ਨਾ, ਤਾਂ ਮੈਨੂੰ ਇਸ ਚੀਜ਼ ਦਾ ਵੀ ਕੋਈ ਆਰਡਰ ਦੇਗਾ, ਕੱਪੜਾ ਮੈਂ ਸੇਮ ਦੇ ਦੂੰਗੀ, ਪਰ ਨਾ ਡਿਜ਼ਾਈਨ ਚੇਂਜ ਹੋਏਗਾ। ਆ ਦੇਖੋ ਜੀ, ਹੁਣ ਇਹਦਾ ਵੀ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਹੈ। ਇਹ ਪੈਰਾਂ ਵਾਲੇ ਪਾਸੇ ਆਏਗਾ, ਇੰਨਾ ਧਿਆਨ ਰੱਖਿਓ। ਇਹ ਡਿਜ਼ਾਈਨ ਨਾ ਪੈਰਾਂ ਵਾਲੇ ਪਾਸੇ ਆਏਗਾ ਔਰ ਇਹ ਡਿਜ਼ਾਈਨ ਆਏਗਾ ਜੀ ਉੱਪਰ ਵਾਲੇ ਪਾਸੇ। ਤੁਸੀਂ ਬੁੱਟੀ ਦੇਖੋ, ਚੱਕ ਕੇ ਨਾ, ਇੱਕ ਮਿੰਟ, ਇੱਧਰ ਕਰ, ਇਸ ਤਰ੍ਹਾਂ। ਆ ਦੇਖੋ ਬੁੱਟੀ ਕਿੰਨੀ ਸੋਹਣੀ, ਜਿਹੜਾ ਕਲਰ ਵੀਡੀਓ ਦੇ ਵਿੱਚ ਆ ਰਿਹਾ ਨਾ, ਸੇਮ ਉਹੀ ਕਲਰ ਹੈ। ਇੰਨੀ ਪਿਆਰੀ ਬੁੱਟੀ ਹੈ ਨਾ, ਅਗਰ ਕਿਸੇ ਨੇ ਸੂਟ ਕਢਵਾਉਣਾ ਨਾ ਤਾਂ ਮੇਰੀ ਬੁੱਟੀ ਦਾ ਡਿਜ਼ਾਈਨ ਚੁੱਕ ਲਿਓ, ਆਪਣੇ ਫਲਾਰ ਆਪਣੇ ਸੂਟ ਦੇ ਉੱਪਰ ਪਵਾ ਲਿਓ, ਸੇਮ ਉਹੀ ਹੈ। ਇੰਨੀ ਪਿਆਰੀ ਬੈੱਡ ਸ਼ੀਟ ਹੈ ਇਹ, ਬਹੁਤ ਸੋਹਣੀ। ਤੇ ਹੁਣ ਇੱਕ ਚੀਜ਼ ਮੈਂ ਤੁਹਾਨੂੰ ਉਹ ਦਿਖਾਨੀ ਆ, ਤੇ ਇਹਦੇ ਵੀ ਕੰਟਰਾਸਟ ਆਏ, ਇਹਦੇ ਵੀ ਕੰਟਰਾਸਟ ਹੈ। ਇਹਦੇ ਨਾਲ ਨਾ ਫਿਰੋਜੀ ਪਿੱਲੋ ਕਵਰ ਆਏ ਆ ਜੀ। ਬਹੁਤ ਸੋਹਣੇ ਪਿੱਲੋ ਕਵਰ। ਤੇ ਹੁਣ ਇੱਕ ਚੀਜ਼ ਆਈ ਹੈ, ਕਈ ਭੈਣਾਂ ਮੈਨੂੰ ਕਹਿੰਦੀਆਂ ਕਿ ਤੁਸੀਂ ਨਾ ਬੈੱਡ ਤੇ ਵਿਛਾ ਵਿਛਾ ਕੇ ਬੈੱਡ ਸ਼ੀਟਾਂ ਦਿਖਾਇਆ ਕਰੋ, ਇੱਕ ਫਲਾਰ ਰੱਖ ਲਿਆ ਕਰੋ, ਬਹੁਤ ਸੋਹਣੀ। ਮੈਂ ਪਹਿਲਾਂ ਇਦਾਂ ਹੀ ਕਰਦੀ ਹੁੰਦੀ ਸੀ, ਅੱਜ ਤੋਂ 5-6 ਸਾਲ ਪਹਿਲਾਂ ਇੱਕ ਇੱਕ ਬੈੱਡ ਸ਼ੀਟ ਨਾ ਮੈਂ ਖੋਲ ਖੋਲ ਕੇ ਨਾ ਦਿਖਾਉਂਦੀ ਹੁੰਦੀ ਸੀ। ਪਰ ਨਾ ਹੁਣ ਮੇਰੇ ਕੋਲ ਸਿਰਫ ਇੱਕੋ ਹੀ ਜੋੜਾ ਬੈੱਡਾਂ ਦਾ, ਤੇ ਉਸ ਬੈੱਡ ਦੇ ਉੱਪਰ ਸਾਡਾ ਕਈ ਵਾਰੀ ਨਾ ਕੱਪੜਿਆਂ ਦਾ ਢੇਰ ਧੋ ਕੇ ਅਸੀਂ ਰੱਖ ਦਿੰਦੇ ਹਾਂ। ਜਦੋਂ ਸਾਡੇ ਕੋਲ ਟਾਈਮ ਹੋਵੇ ਉਦੋਂ ਅਸੀਂ ਤੈਅ ਕਰਦੇ ਹਾਂ, ਉਦੋਂ ਹੀ ਅਸੀਂ ਪ੍ਰੈਸ ਕਰਦੇ ਹਾਂ। ਤੇ ਸਾਡੇ ਕੋਲ ਐਕਸਟਰਾ ਬੈੱਡ ਨਾ ਹੋਣ ਕਰਕੇ ਸਾਡਾ ਜਿਹੜਾ ਮਤਲਬ ਕਿ ਸਮਾਨ ਹੈ ਨਾ, ਫਿਰ ਇਹ ਵਾਲਾ ਇਹ ਰਹਿ ਜਾਂਦਾ। ਇਸ ਨੂੰ ਇਸੇ ਤਰ੍ਹਾਂ ਫਿਰ ਮੈਂ ਖੜ ਕੇ ਖੋਲ ਕੇ ਤਾਂ ਤੁਹਾਨੂੰ ਸ਼ੇਅਰ ਕਰਦੀ ਹਾਂ, ਤਾਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆਹ ਚੁੱਕੋ ਜੀ ਇੱਕ ਉਹ ਬੈੱਡਸ਼ੀਟ ਜੋ ਹੁਣ ਤੱਕ ਅਸੀਂ ਸਿਰਫ ਟੀਵੀਆਂ ਦੇ ਵਿੱਚ ਦੇਖਦੇ ਆਏ ਹਾਂ, ਪਰ ਅੱਜ ਤੱਕ ਸਾਨੂੰ ਮਿਲੀ ਨਹੀਂ ਹੈਗੀ, ਪਰ ਅੱਜ ਮਿਲੀ ਹੈ।
ਤਾਰਕ ਮਹਿਤਾ ਕਾ ਉਲਟਾ ਚਸ਼ਮਾ।
ਇਹ ਨਾ ਤਾਰਕ ਮਹਿਤਾ ਚ ਨਾ ਜਿਹੜੀ ਅੰਜਲੀ ਹੈ, ਇਹ ਕਈ ਵਾਰੀ ਨਾ ਅੰਜਲੀ ਦੇ ਬੈੱਡ ਤੇ ਅੱਜ ਤੋਂ 15-16 ਸਾਲ ਪਹਿਲਾਂ ਦਾ ਜਿਹੜਾ ਆਂਦਾ ਹੁੰਦਾ ਨਾ ਐਪੀਸੋਡ, ਇਹ ਉਹਦੇ ਵਿੱਚ ਵਿਛੀ ਹੋਈ ਸੀ। ਅੱਜ ਮੈਨੂੰ ਮਿਲੀ ਆ, ਇੱਕਦਮ ਕੱਪੜਾ ਫਾਈਨ, ਇੰਨਾ ਪਿਆਰਾ ਡਿਜ਼ਾਈਨ, ਇੰਨਾ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਅਗਰ ਤੁਸੀਂ ਜਲਦੀ ਆਰਡਰ ਦਓਗੇ ਤਾਂ ਤੁਹਾਨੂੰ ਦੂਸਰਾ ਪੀਸ ਮਿਲੇਗਾ। ਸਿਰਫ ਇਹਦੇ ਨਾਲ ਦੇ ਮੇਰੇ ਕੋਲ ਦੋ ਪੀਸ ਹੈ, ਉਹ ਵੀ ਬਹੁਤ ਜਲਦੀ ਜਲਦੀ ਨਾ ਸੋਲਡ ਆਊਟ ਹੋ ਜਾਣਗੇ, ਤਾਂ ਪਲੀਜ਼ ਤੁਸੀਂ ਮੈਨੂੰ ਜਲਦੀ ਰਿਪਲਾਈ ਦਿਓ ਇਹਦਾ, ਠੀਕ ਹੈ ਜੀ। ਇਹਦਾ ਪ੍ਰਾਈਸ ਹੈਗਾ ਜੀ 1500 ਰੁਪਏ। ਇਸ ਦਾ ਪ੍ਰਾਈਸ 1500 ਰੁਪਏ ਇਸ ਬੈੱਡਸ਼ੀਟ ਦਾ। ਸ਼ੀਟ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਤੇ ਕਿੰਨਾ ਪਿਆਰਾ ਇਹਦਾ ਬਾਰਡਰ ਹੈ, ਦੇਖੋ ਤੁਸੀਂ। ਇਹਦਾ ਪ੍ਰਾਈਸ ਹੈਗਾ ਜੀ 1500 ਰੁਪਏ। ਬਹੁਤ ਭੈਣਾਂ ਨਾ, ਨਾਲੇ ਮੈਂ ਹੁਣ ਕੱਲੀ ਕੱਲੀ ਚੀਜ਼ ਦਾ ਨਾ ਪ੍ਰਾਈਸ ਵਿੱਚ ਦੱਸਦੀ ਆ, ਸੂਟਾਂ ਦਾ ਵੀ, ਭਾਂਡਿਆਂ ਦਾ ਵੀ, ਇੱਕ ਇੱਕ ਚੀਜ਼ ਦਾ। ਪਤਾ ਨਹੀਂ ਉਹ ਵੀਡੀਓ ਕਿੱਥੋਂ ਚੱਕਦੀਆਂ ਨੇ ਤੇ ਕਿੱਥੇ ਦੇਖ ਕੇ ਫਿਰ ਉਹ ਮੈਨੂੰ ਕਮੈਂਟ ਕਰਕੇ ਪੁੱਛਣਗੀਆਂ ਕਿ ਮੋਨਿਕਾ ਜੀ, ਤੁਸੀਂ ਪ੍ਰਾਈਸ ਨਹੀਂ ਦੱਸਿਆ। ਹੁਣ ਮੈਂ ਕੱਲੀ ਕੱਲੀ ਚੀਜ਼ ਦਾ ਪ੍ਰਾਈਸ ਦੱਸਦੀ ਆ। ਪਤਾ ਉਹ ਕਿਵੇਂ ਕਿਆ ਕਰਦੀਆਂ? ਉਹ ਵੀਡੀਓ ਦੇਖਣਗੀਆਂ ਸਕਿਪ ਕਰ ਕਰਕੇ। ਪਲੀਜ਼ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ, ਕਿਉਂਕਿ ਉਹਦੇ ਨਾਲ ਮੇਰਾ ਵਿਊ ਨਾ ਜੁੜਦਾ ਨਹੀਂ ਹੈਗਾ ਬਿਲਕੁਲ ਵੀ। ਪੂਰੀ ਵੀਡੀਓ ਦੇਖਿਆ ਕਰੋ ਤੇ ਨਾਲੇ ਤਾਂ ਮੈਨੂੰ ਰਿਸਪੌਂਸ ਮਿਲੂਗਾ, ਨਾਲੇ ਤੁਹਾਨੂੰ ਨੌਲੇਜ ਮਿਲੇਗੀ। ਤੇ ਉਹ ਇੰਨੀਆਂ ਪਿਆਰੀਆਂ ਬੈੱਡ ਸ਼ੀਟਾਂ ਨਾ ਜੀ ਅੱਜ, ਤੇ ਮੈਂ ਵਿਦ ਪ੍ਰਾਈਸ ਦੱਸ ਰਹੀ ਹਾਂ ਜੀ। ਇਹ 1500 ਰੁਪਏ ਦੀ ਬੈੱਡ ਸ਼ੀਟ ਹੈ ਜੀ। ਇਹ ਹੈਗੇ ਜੀ ਇਹਦੇ ਪਿੱਲੋ ਕਵਰ, ਆਹ ਹੈਗੇ ਜੀ ਇਹਦੇ ਪਿੱਲੋ ਕਵਰ। ਬੈਕ ਇਹਨਾਂ ਦੀ ਇਦਾਂ ਆਏਗੀ, ਇਹ ਬੈਕ ਆਏਗੀ ਔਰ ਇੱਕ ਇੱਕ ਫਲਾਰ ਸੈਂਟਰ ਦੇ ਵਿੱਚ ਆਏਗਾ ਤੇ ਇਹ ਸਾਈਡਾਂ ਦੇ ਵਿੱਚ ਛੋਟੇ ਆਣਗੇ ਤੇ ਬਿਲਕੁਲ ਸਾਈਡ ਤੇ ਬਾਉਂਡਰੀ ਆਏਗੀ। ਬਹੁਤ ਸੋਹਣੀ, ਬਹੁਤ ਪਿਆਰਾ ਡਿਜ਼ਾਈਨ ਹੈ, ਲਾਈਟ ਵੀ ਆ ਤੇ ਡਾਰਕ ਵੀ ਹੈ, ਬਹੁਤ ਸੋਹਣਾ। ਮੈਨੂੰ ਨਾ ਇਹਦੇ ਚ ਨਾ ਛੋਟਾ ਸਾਈਜ਼ ਨਹੀਂ ਮਿਲਿਆ, ਕਿਉਂਕਿ ਮੇਰੇ ਜਿਹੜੇ ਗੱਦੇ ਆ ਨਾ, ਉਹ 5 ਇੰਚੀ ਆ ਔਰ ਮੇਰੇ ਬੈੱਡ ਤੇ ਬਹੁਤ ਜ਼ਿਆਦਾ ਲਟਕੇਗੀ ਬੈੱਡ ਸ਼ੀਟ, ਫਿਰ ਨਾ ਜ਼ਿਆਦਾ ਓਵਰ ਵੀ ਆਊਟ ਲੱਗਦਾ ਹੈ ਔਰ ਜ਼ਿਆਦਾ ਛੋਟਾ ਵੀ ਆਊਟ ਲੱਗਦਾ ਹੈ। ਜ਼ਿਆਦਾ ਛੋਟਾ ਤਾਂ ਆਊਟ ਲੱਗੇਗਾ ਕਿਆ, ਉਹ ਆਏਗਾ ਹੀ ਨਹੀਂ, ਉਹ ਆਊਟ ਹੀ ਕਿਆ ਲੱਗੇਗਾ। ਤੇ ਇਸੇ ਕਰਕੇ ਮੈਨੂੰ ਇੰਨੀ ਜਚੀ ਇਹ ਬੈੱਡ ਸ਼ੀਟ, ਮੈਨੂੰ ਇੰਨੀ ਜਚੀ, ਮੈਨੂੰ ਸਾਰੀਆਂ ਸੋਹਣੀਆਂ ਲੱਗੀਆਂ। ਮੈंने ਇਹਦੇ ਵਿੱਚ ਵੀ ਮਾਲ ਪੁੱਛਿਆ ਵੀ ਕੁਈਨ ਕਦੋਂ ਆਏਗਾ, ਕਿਉਂਕਿ ਮੈਨੂੰ ਕੰਟਰਾਸਟ ਪਿੱਲੋ ਬਹੁਤ ਸੋਹਣੇ ਲੱਗਦੇ ਆ, ਬਹੁਤ ਸੋਹਣੇ। ਤੇ ਇਹਦੇ ਵਿੱਚੋਂ ਹੀ ਨਾ ਫਿਰ ਇੱਕ ਬਲੌਗ ਆਪਾਂ ਕੱਲ੍ਹ ਨੂੰ ਪਾਵਾਂਗੇ ਪਾਰਟ ਉਹਦਾ। ਚੀਜ਼ ਸੇਮ ਰਹੇਗੀ, ਪ੍ਰਾਈਸ ਸੇਮ ਰਹੇਗਾ, ਬਹੁਤ ਸੋਹਣੀ ਆ। ਕੋਈ ਮੈਂ 1 ਰੁਪਿਆ ਨਾ ਇਹਦੇ ਚੋਂ ਤੁਹਾਨੂੰ ਵੱਧ ਦੱਸਾਂਗੀ, ਨਾ ਹੀ ਮੈਂ 1 ਰੁਪਿਆ ਇਹਦੇ ਚੋਂ ਲੈਸ ਕਰਾਂਗੀ, ਕਿਉਂਕਿ ਮੈਨੂੰ ਵੀ ਬਹੁਤ ਮਿਹਨਤ, ਮੈਂ ਵੀ ਬਹੁਤ ਸਟਰਗਲ ਕਰ ਰਹੀ ਹਾਂ ਜੀ। ਠੀਕ ਹੈ ਜੀ, ਕਿੰਨੀ ਕਿੰਨੀ ਵਾਟ ਮੈਨੂੰ ਤੁਰਨਾ ਪੈਂਦਾ ਤੇ ਕਿੰਨਾ ਕਿੰਨਾ ਫਿਰ ਮੈਨੂੰ ਵੀ ਕਿਰਾਇਆ ਭਾੜਾ ਲਾਣਾ ਪੈਂਦਾ। ਉਹਦੇ ਚੋਂ ਜੀ ਜੇ ਆਪਾਂ ਨੂੰ ਮੰਨ ਕੇ ਚਲੋ 150 ਰੁਪਇਆ ਬਚੇਗਾ ਤਾਂ 100 ਰੁਪਇਆ ਤਾਂ ਗਿਆ, ਤਾਂ ਪੱਲੇ 50 ਹੀ ਪਏ। ਤਾਂ ਇੱਕ ਆਪਾਂ 50 ਰੁਪਏ ਪਿੱਛੇ ਸਾਰਾ ਦਿਨ ਮਾਰੋ ਮਾਰ ਕਰਦੇ ਫਿਰਦੇ ਆ, ਮਾਰੋ ਮਾਰ। ਤਾਂ ਪਲੀਜ਼ ਹੱਥ ਬੰਨ੍ਹ ਕੇ ਆ, ਪਰ ਚੀਜ਼ ਦੇਖੋ ਤੁਸੀਂ, ਮੋਨਿਕਾ ਵਰਗੀ ਬੈੱਡ ਸ਼ੀਟਾਂ ਅੱਜ ਤੱਕ ਨਾ ਕਿਸੇ ਨੇ ਸੇਲ ਕਰੀਆਂ, ਕਿਸੇ ਵੀ ਯੂਟਿਊਬਰ ਨੇ, ਨਾ ਕੋਈ ਕਰੇਗਾ। ਜੋ ਚੀਜ਼ ਮੇਰੇ ਕੋਲ ਆ, ਉਹ ਕਿਸੇ ਕੋਲ ਨਹੀਂ। ਜੋ ਚੀਜ਼ ਮੇਰੇ ਕੋਲ ਆ, ਉਹ ਕਿਸੇ ਕੋਲ ਨਹੀਂ। ਮੈਂ ਬਾਰ-ਬਾਰ ਕਹਿ ਰਹੀ ਹਾਂ, ਬਾਰ-ਬਾਰ, ਮੇਰੀ ਵੈਰਾਈਟੀ ਇੰਨੀ ਕੁ ਜ਼ਿਆਦਾ ਵਧੀਆ, ਇੱਕਦਮ ਫਾਈਨ ਕੁਆਲਿਟੀ ਹੈ, ਬਹੁਤ ਸੋਹਣੀ। ਤਾਂ ਸੋ ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਆਰਡਰ ਦਿਓ। ਇੰਨੀਆਂ ਪਿਆਰੀਆਂ ਬੈੱਡ ਸ਼ੀਟਾਂ, ਬਹੁਤ ਸੋਹਣੀਆਂ, ਬਹੁਤ ਪਿਆਰੀਆਂ। ਤੇ ਕਈ ਭੈਣਾਂ ਨਾ, ਜੇ ਮੇਰੇ ਤੋਂ ਪੰਜ ਛੇ ਬੈੱਡ ਸ਼ੀਟਾਂ, ਜੇ ਕਿਸੇ ਨੇ 6 ਦਾ ਆਰਡਰ ਦੇਣਾ, 7 ਦਾ ਦੇਣਾ, 8 ਦਾ ਦੇਣਾ, ਤਾਂ ਕੁਛ ਕੁ ਡਿਜ਼ਾਈਨ ਨਾ ਕੱਪੜਾ ਸੇਮ ਪਾਵਾਂਗੇ, ਵਧੀਆ ਪਾਵਾਂਗੇ, ਕੁਛ ਡਿਜ਼ਾਈਨ ਮੈਂ ਆਪਣੇ ਚੁਆਇਸ ਦੇ ਪਾ ਦਾਂਗੀ, ਠੀਕ ਹੈ ਜੀ। ਕਿਉਂਕਿ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਪਲੀਜ਼ ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ। ਲਾਈਕ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰੋ ਔਰ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਮੈਨੂੰ ਦੇਖ ਰਹੇ ਹੋ, ਮੇਰੀ ਵੀਡੀਓ ਨੂੰ ਕਿੱਥੇ ਕਿੱਥੇ ਬੈਠੇ ਵਾਚ ਕਰ ਰਹੇ ਹੋ। ਤਾਂ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੂਰੀ ਵੀਡੀਓ ਦੇਖਿਆ ਕਰੋ। ਤੁਹਾਡੀ ਪੂਰੀ ਵੀਡੀਓ ਦੇਖਣ ਦੇ ਨਾਲ ਮੈਂ ਬਹੁਤ ਨੇੜੇ ਪਹੁੰਚਣ ਵਾਲੀ ਹਾਂ। ਤਾਂ ਥੋੜਾ ਜਿਹਾ ਰਹਿ ਗਿਆ, ਕਹਿੰਦੇ ਹਾਥੀ ਨਿਕਲ ਜਾਂਦਾ, ਪੂੰਛ ਰਹਿ ਜਾਂਦੀ ਹੈ, ਪਰ ਪੂੰਛ ਬਹੁਤ ਔਖੀ ਨਿਕਲਦੀ ਹੁੰਦੀ ਹੈ। ਤਾਂ ਪਲੀਜ਼ ਜਲਦੀ ਤੋਂ ਜਲਦੀ ਅੱਗੇ ਲੈ ਕੇ ਚੱਲੋ, ਅੱਗੇ ਲੈ ਕੇ ਚੱਲੋ, ਥੋੜਾ ਜਿਹਾ ਰਹਿ ਗਿਆ ਸਮਾਂ, ਸਕਿਪ ਨਾ ਕਰੋ। ਚਲੋ ਜੀ, ਵੀਡੀਓ the and ਕਰਦੇ ਹਾਂ। ਸਾਰੇ ਬੋਲੇ ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।